ਨਹੀਂ, ਗੋਲਡੀ ਕੋਈ ਅਲੱਗ ਤੋਂ ਨਹੀਂ ਕਰ ਰਿਹਾ। ਨਹੀਂ, ਮੇਰੀ ਗੱਲ ਸੁਣੋ ਨਾ, ਸਾਡੇ ਬੱਚੇ ਨੇ, ਕੋਈ ਐਸੀ ਗੱਲ ਨਹੀਂ ਹੈਗੀ। ਉਹ ਕੁਦਰਤੀ ਪ੍ਰੋਗਰਾਮ ਦੇ ਵਿੱਚ ਪਹਿਲਾਂ ਪਾਉਣਾ ਪੈਂਦਾ ਹੈ। ਇਹ ਕੋਈ ਅਸੈਂਬਲੀ ਤਾਂ ਹੈ ਨਹੀਂ, ਪਾਰਲੀਮੈਂਟ ਦੀ ਇਲੈਕਸ਼ਨ ਹੈ।
ਅਸੀਂ ਸੁਖਪਾਲ ਸਿੰਘ Khaira ਦੇ ਹੱਥ ਮਜ਼ਬੂਤ ਕਰਨ ਦੇ ਲਈ ਤੇ ਸਾਡੇ ਰਾਹੁਲ ਗਾਂਧੀ ਦੀ ਝੋਲੀ ਦੇ ਵਿੱਚ ਪੈਣ ਲਈ ਇੱਕ ਇੱਕ ਵੋਟ ਵਾਸਤੇ ਜਿਹੜੀ ਅੱਜ ਅਸੀਂ ਅਪੀਲ ਕਰੀ ਆ।
ਕਿ ਜਿਹੜਾ ਫਸਟ ਵਰਕਰ ਮੀਟ ਹੈ, ਹੁਣ ਤੁਹਾਡੇ ਸਾਹਮਣੇ ਦੇਖ ਲਓ ਵੀ ਸਾਰੇ ਹਲਕੇ ਦੇ ਵਰਕਰ ਤਾਂ ਇੱਥੇ ਬੈਠੇ ਆ। ਹੁਣ ਉੱਥੇ ਜੇ ਗੋਲਡੀ ਜੇ ਇੱਧਰ ਲੈ ਜਾ, ਉੱਧਰ ਲੈ ਜਾ, ਹੋਰ ਕੋਈ ਵੀ ਵਿਚਾਰਾ ਕੋਈ ਮਾਨਸਾ ਤੋਂ ਆ ਕੇ, ਉੱਥੋਂ ਆ ਗਏ, ਉਹ ਮਿਲਣ ਕੋ ਜਦੋਂ ਮਰਜ਼ੀ ਮਿਲਣ।
ਦੇਖੋ, ਅਸੀਂ ਨੇ ਇਕੱਠਿਆਂ ਨਹੀਂ ਆਉਣਾ ਸੀ, ਉਹਨਾਂ ਨੂੰ ਕੋਈ ਅਰਜੈਂਟਲੀ ਜਿਹੜਾ ਟਾਈਮ ਤੇ ਕਿਤੇ ਜਾਣਾ ਪੈ ਗਿਆ। ਸੋ ਸਾਰੇ ਭਰਾ ਇੱਥੇ ਅਸੀਂ ਜੁੜੇ ਹੀ ਰਹੇ ਹਾਂ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਅਸੀਂ ਇਹ ਵਰਕਰ ਮੀਟਿੰਗ ਵਾਸਤੇ ਸਾਰਿਆਂ ਨੂੰ ਚਾਹੁੰਦੇ ਹਾਂ ਇਕੱਠੇ ਆ ਕੇ ਚੱਲੋ। ਨਿੱਕੇ ਮੋਟੇ ਰੁੱਸੇ ਪਰਿਵਾਰਾਂ ਚ ਹੁੰਦੇ ਨੇ, ਸਾਡੇ ਬੱਚੇ ਨੇ, ਕੋਈ ਗੱਲ ਨਹੀਂ ਸਾਡੇ ਨਾਲ।
ਮਾੜੀਆਂ ਮੋਟੀਆਂ ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਨੇ, ਉਹ ਹਰ ਇੱਕ ਜਗ੍ਹਾ ਤੇ ਚੱਲਦੀਆਂ ਰਹਿੰਦੀਆਂ ਨੇ। ਸੋ ਉਹਨਾਂ ਨੂੰ ਦਰਕਿਨਾਰ ਕਰਕੇ ਅਸੀਂ ਸਾਰਾ ਜ਼ੋਰ ਜਿਹੜਾ ਕਾਂਗਰਸ ਪਾਰਟੀ ਨੂੰ ਤਕੜਾ ਕਰਨ ਦੇ ਵਿੱਚ ਜਿਹੜਾ ਲਾਇਆ।
ਸਤਿ ਸ਼੍ਰੀ ਅਕਾਲ, Sky News Punjab ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਕੁਮਾਰ। ਕਾਂਗਰਸ ਦੇ ਵੱਲੋਂ ਪੰਜਾਬ ਦੇ ਵਿੱਚ ਹਾਲੇ ਤੱਕ ਸਿਰਫ 6 ਉਮੀਦਵਾਰਾਂ ਦਾ ਐਲਾਨ ਕੀਤਾ ਗਿਆ ਹੈ, ਪਰ ਨਾਰਾਜ਼ਗੀਆਂ ਦਾ ਦੌਰ ਲਗਾਤਾਰ ਜਾਰੀ ਹੈ। Sangrur ਦੇ ਵਿੱਚ ਜਿੱਥੇ ਸੁਖਪਾਲ ਸਿੰਘ Khaira ਹੋਰਾਂ ਨੂੰ ਉਮੀਦਵਾਰ ਐਲਾਨਣ ਤੋਂ ਬਾਅਦ Dalvir Goldy ਨਾਰਾਜ਼ ਹੋਏ, ਮਨਾ ਵੀ ਲਿਆ ਗਿਆ ਤੇ ਉਸ ਤੋਂ ਬਾਅਦ ਜਲੰਧਰ ਦੇ ਵਿੱਚ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੂੰ ਉਮੀਦਵਾਰ ਬਣਾਉਣ ਤੋਂ ਬਾਅਦ ਚੌਧਰੀ ਪਰਿਵਾਰ ਨਾਰਾਜ਼ ਹੋ ਗਿਆ ਤੇ ਕਾਂਗਰਸ ਨੂੰ ਅਲਵਿਦਾ ਕਹਿ ਗਿਆ। ਪਰ ਜੇਕਰ ਗੱਲ ਕਰੀਏ Sangrur ਦੀ ਤਾਂ ਬੇਸ਼ੱਕ ਕਾਂਗਰਸ ਇਹ ਦਾਅਵਾ ਠੋਕ ਰਹੀ ਹੈ ਕਿ ਨਾਰਾਜ਼ਗੀਆਂ ਦੂਰ ਹੋ ਚੁੱਕੀਆਂ ਨੇ, ਸਭ ਮਿਲ ਕੇ ਕੰਮ ਕਰ ਰਹੇ ਨੇ, ਪਰ ਉੱਥੇ ਹੀ ਹੁਣ ਕੱਲ੍ਹ ਦੀ ਮੀਟਿੰਗ ਦੇ ਵਿੱਚ ਅਜਿਹਾ ਹੋਇਆ ਜਿਸ ਨੇ ਫਿਰ ਤੋਂ ਨਾਰਾਜ਼ਗੀਆਂ ਦੇ ਉੱਤੇ ਸਵਾਲ ਖੜੇ ਕੀਤੇ ਨੇ। ਦਰਅਸਲ ਕੱਲ੍ਹ ਕਾਂਗਰਸ ਦੇ ਵੱਲੋਂ ਦੋ ਸਮਾਗਮ Sangrur ਦੇ ਵਿੱਚ ਰੱਖੇ ਗਏ, ਜਿਸ ਦੇ ਵਿੱਚੋਂ ਇੱਕ ਸਮਾਗਮ ਦੇ ਵਿੱਚ ਸੁਖਪਾਲ ਸਿੰਘ Khaira ਗੈਰ ਹਾਜ਼ਰ ਰਹੇ, ਦੂਸਰੇ ਸਮਾਗਮ ਦੇ ਵਿੱਚੋਂ ਦਲਵੀਰ ਸਿੰਘ ਗੋਲਡੀ। ਦਰਅਸਲ ਦਲਵੀਰ ਸਿੰਘ ਗੋਲਡੀ ਦੇ ਵੱਲੋਂ ਲਹਿਰਾ ਦੇ ਵਿੱਚ ਇੱਕ ਪ੍ਰੋਗਰਾਮ ਰੱਖਿਆ ਗਿਆ ਜਿੱਥੇ ਸੁਖਪਾਲ ਸਿੰਘ Khaira ਗੈਰ ਹਾਜ਼ਰ ਦਿਖਾਈ ਦਿੱਤੇ, ਜਿਸ ਤੋਂ ਬਾਅਦ ਪੱਤਰਕਾਰਾਂ ਨੇ ਸਵਾਲ ਪੁੱਛਿਆ ਤਾਂ ਗੋਲਡੀ ਹੋਰਾਂ ਦੇ ਵੱਲੋਂ ਇੱਕ ਜਵਾਬ ਦਿੱਤਾ ਗਿਆ ਕਿ ਸੁਖਪਾਲ ਸਿੰਘ Khaira ਇਹਨਾਂ ਨੇ ਨਾਲ ਹੀ ਆਉਣਾ ਸੀ, ਪਰ ਆਪਸੀ ਰੁਝੇਵਿਆਂ ਦੇ ਕਰਕੇ Khaira ਸਾਹਿਬ ਥੋੜਾ ਬਿਜ਼ੀ ਹੋ ਗਏ। ਤੇ ਉੱਥੇ ਹੀ ਦੂਸਰੇ ਬੰਨੇ Sangrur ਦੇ ਵਿੱਚ ਰੱਖੇ ਗਏ ਬੀਬੀ ਰਜਿੰਦਰ ਕੌਰ ਭੱਠਲ ਦੇ ਵੱਲੋਂ ਰੱਖੇ ਗਏ ਸਮਾਗਮ ਦੇ ਵਿੱਚ ਦਲਵੀਰ ਗੋਲਡੀ ਗੈਰ ਹਾਜ਼ਰ ਰਹੇ, ਜਿਸ ਤੋਂ ਬਾਅਦ ਦੋਵੇਂ ਆਗੂ ਜਿਹੜਾ ਨੇ ਇੱਕ ਦੂਸਰੇ ਖਿਲਾਫ ਪ੍ਰਤੀਕਿਰਿਆਵਾਂ ਦਿੰਦੇ ਵੀ ਨਜ਼ਰ ਆਏ।
ਨਹੀਂ, ਗੋਲਡੀ ਕੋਈ ਅਲੱਗ ਤੋਂ ਨਹੀਂ ਕਰ ਰਿਹਾ। ਨਹੀਂ, ਮੇਰੀ ਗੱਲ ਸੁਣੋ ਨਾ, ਸਾਡੇ ਬੱਚੇ ਨੇ, ਕੋਈ ਐਸੀ ਗੱਲ ਨਹੀਂ ਹੈਗੀ। ਉਹ ਕੁਦਰਤੀ ਪ੍ਰੋਗਰਾਮ ਦੇ ਵਿੱਚ ਪਹਿਲਾਂ ਪਾਉਣਾ ਪੈਂਦਾ ਹੈ। ਇਹ ਕੋਈ ਅਸੈਂਬਲੀ ਤਾਂ ਹੈ ਨਹੀਂ, ਪਾਰਲੀਮੈਂਟ ਦੀ ਇਲੈਕਸ਼ਨ ਹੈ। ਪ੍ਰੋਗਰਾਮ ਬਣੇ ਹੁੰਦੇ ਨੇ, ਅਪਰੂਵਲਾਂ ਹੁੰਦੀਆਂ। ਉਹ ਆਪਣੇ ਲੈਵਲ ਤੇ ਉਹਨਾਂ ਨੇ ਆਪਣੇ ਪ੍ਰੋਗਰਾਮ ਰੱਖ ਲਿਆ ਤੇ ਚਲੋ ਉੱਥੇ ਗੋਲਡੀ ਚਲੇ। ਗੋਲਡੀ ਵੀ ਸਾਡਾ ਹੀ, ਕੋਈ ਗੱਲ ਨਹੀਂ ਹੈ, ਉਹ ਮੁੰਡੇ ਵੀ ਸਾਡੇ ਹੀ ਨੇ, ਸਾਡੇ ਬੱਚੇ ਨੇ। ਲੇਕਿਨ ਜੇ ਉਹ ਆਪਣਾ ਪ੍ਰੋਗਰਾਮ ਪਹਿਲਾਂ ਕਿਤੇ ਅਪਰੂਵਲ ਹੁੰਦੀ ਤਾਂ ਸਾਰਾ ਕੁਛ ਇਹ ਤੋਂ ਬਾਅਦ ਕਰਨਾ ਹੀ ਹੈ ਨਾ। ਇੱਕ ਚੀਜ਼ ਅਸੀਂ ਹੋਰ ਰੱਖੀ ਸੀ ਕਿ ਜਿਹੜਾ ਫਸਟ ਵਰਕਰ ਮੀਟ ਹੈ, ਹੁਣ ਤੁਹਾਡੇ ਸਾਹਮਣੇ ਦੇਖ ਲਓ ਵੀ ਸਾਰੇ ਹਲਕੇ ਦੇ ਵਰਕਰ ਤਾਂ ਇੱਥੇ ਬੈਠੇ ਆ। ਹੁਣ ਉੱਥੇ ਜੇ ਗੋਲਡੀ ਜੇ ਇੱਧਰ ਲੈ ਜਾ, ਉੱਧਰ ਲੈ ਜਾ, ਹੋਰ ਕੋਈ ਵੀ ਵਿਚਾਰਾ ਕੋਈ ਮਾਨਸਾ ਤੋਂ ਆ ਕੇ, ਉੱਥੋਂ ਆ ਗਏ, ਉਹ ਮਿਲਣ ਕੋ ਜਦੋਂ ਮਰਜ਼ੀ ਮਿਲਣ। ਫਸਟ ਮੀਟਿੰਗ ਇਹਨਾਂ ਨੇ ਇੱਕ ਦਸਤੂਰ ਬਣਾਇਆ ਸੀ ਕੈਂਡੀਡੇਟ ਤੇ ਉਹਨਾਂ ਦੇ ਸਾਰੇ ਵਰਕਰ। ਅੱਜ ਸਾਰਾ ਵਰਕਰ ਲਹਿਰੇ ਦਾ ਕਿੱਥੇ ਆ, ਦੇਖਿਆ ਤੁਸੀਂ? ਇਸ ਕਰਕੇ ਇਹ ਵਰਕਰ ਮੀਟਿੰਗ ਰੱਖੀ ਹੈ ਅਸੀਂ। ਇਹ ਵਰਕਰ ਮੀਟਿੰਗ ਵਾਸਤੇ ਸਾਰਿਆਂ ਨੂੰ ਚਾਹੁੰਦੇ ਹਾਂ ਇਕੱਠੇ ਆ ਕੇ ਚੱਲੋ। ਨਿੱਕੇ ਮੋਟੇ ਰੁੱਸੇ ਪਰਿਵਾਰਾਂ ਚ ਹੁੰਦੇ ਨੇ, ਸਾਡੇ ਬੱਚੇ ਨੇ, ਕੋਈ ਗੱਲ ਨਹੀਂ ਸਾਡੇ ਨਾਲ।
ਇਹ ਜਿਹੜੀ ਅੱਜ ਵਰਕਰ ਮਿਲਣੀ ਸੀਗੀ, ਇਹ ਅਸੀਂ ਆਉਣ ਵਾਲੀਆਂ ਲੋਕ ਸਭਾ ਦੇ ਮੱਦੇਨਜ਼ਰ ਅਸੀਂ ਸੁਖਪਾਲ ਸਿੰਘ Khaira ਦੇ ਹੱਥ ਮਜ਼ਬੂਤ ਕਰਨ ਦੇ ਲਈ ਤੇ ਸਾਡੇ ਰਾਹੁਲ ਗਾਂਧੀ ਦੀ ਝੋਲੀ ਦੇ ਵਿੱਚ ਪੈਣ ਲਈ ਇੱਕ ਇੱਕ ਵੋਟ ਵਾਸਤੇ ਜਿਹੜੀ ਅੱਜ ਅਸੀਂ ਅਪੀਲ ਕਰੀ ਆ। ਮੈਂ ਧੰਨਵਾਦ ਕਰਦਾ ਸਾਡੇ ਸਤਿਕਾਰਯੋਗ ਵੀਰ ਸਨਮੀਕ ਹੈਨਰੀ ਜੀ ਦਾ, ਦੁਰਲਭ ਸਿੱਧੂ ਜੀ ਦਾ, ਜਗਦੇਵ ਗਾਗਾ ਜੀ ਦਾ ਤੇ ਸਾਰੇ ਹਲਕੇ ਦੇ ਸਾਡੇ ਸਰਪੰਚ ਸਾਹਿਬਾਨ ਦਾ, ਐਮਸੀ ਸਾਹਿਬਾਨ ਦਾ, ਨੌਜਵਾਨ ਸਾਥੀਆਂ ਦਾ, ਜ਼ਿਲ੍ਹਾ ਪ੍ਰੀਸ਼ਦ ਮੈਂਬਰ ਸਾਹਿਬਾਨ ਦਾ, ਸਾਡੀ ਮਹਿਲਾ ਕਾਂਗਰਸ ਦਾ, ਸਾਡੀ ਯੂਥ ਕਾਂਗਰਸ ਦਾ, ਜਿਨ੍ਹਾਂ ਨੇ ਅੱਜ ਹੁੰਮ ਹਮਾ ਕੇ ਇੱਥੇ ਪਹੁੰਚ ਕੇ ਜਿਹੜੀ ਇਹ ਵਿਚਾਰਧਾਰਾ ਤੇ ਸਾਨੂੰ ਵਿਸ਼ਵਾਸ ਦਵਾਇਆ ਵੀ ਆਉਣ ਵਾਲੇ ਦਿਨਾਂ 'ਚ ਜਿਹੜੀ ਜੀ ਤੋੜ ਮਿਹਨਤ ਕਰਕੇ ਅਸੀਂ ਸੁਖਪਾਲ ਸਿੰਘ Khaira ਨੂੰ ਇੱਥੋਂ ਵੱਡੀ ਵੋਟ ਦੀ ਲੀਡ ਨਾਲ ਜਿਹੜਾ ਉਹਨਾਂ ਨੂੰ ਜਿਤਾਵਾਂਗੇ।
ਸਾਨੂੰ ਇਹ ਕਹਿ ਕੇ ਬੁਲਾਇਆ ਗਿਆ ਸੀਗਾ ਕਿ ਇਸ ਪ੍ਰੋਗਰਾਮ 'ਚ Khaira ਸਾਹਿਬ ਆਉਣਗੇ, ਪ੍ਰੋਗਰਾਮ ਆਉਣਾ ਵੀ ਸੀ, ਪਰ ਕਾਰਨ ਕੀ ਵੀ ਪਾਰਟੀਬਾਜੀ ਧੜੇਬੰਦੀ,
ਜੀ। ਹਾਂ, ਉਹ ਨਹੀਂ, ਉਹਨਾਂ ਨੂੰ ਦੇਖੋ ਅਸੀਂ ਨੇ ਇਕੱਠਿਆਂ ਨਹੀਂ ਆਉਣਾ ਸੀ, ਉਹਨਾਂ ਨੂੰ ਕੋਈ ਅਰਜੈਂਟਲੀ ਜਿਹੜਾ ਟਾਈਮ ਤੇ ਕਿਤੇ ਜਾਣਾ ਪੈ ਗਿਆ। ਸੋ ਸਾਰੇ ਭਰਾ ਇੱਥੇ ਅਸੀਂ ਜੁੜੇ ਹੀ ਰਹੇ ਹਾਂ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਤਾਂ ਸਾਨੂੰ ਕੋਈ ਇਹ ਚੀਜ਼ ਦਾ ਕੋਈ ਫਰਕ ਨਹੀਂ। ਸਾਡੀ ਪਾਰਟੀ ਜਿਹੜੇ ਵਰਕਰਸ ਨੇ ਉਹ ਇਹ ਚੀਜ਼ ਨੂੰ ਸਮਝਦੇ ਨੇ ਵੀ ਚੋਣਾਂ ਦੇ ਵਿੱਚ ਇਹੋ ਜਿਹੀ ਚੀਜ਼ ਹੋ ਜਾਂਦੀ ਹੈ।
ਪਰ ਧੜੇਬੰਦੀ ਸਾਫ਼ ਨਜ਼ਰ ਆ ਰਹੀ ਹੈ ਕਿਉਂਕਿ ਭੱਠਲ ਦੀ ਫੋਟੋ ਉਹਨਾਂ ਬੋਰਡਾਂ ਤੋਂ ਵੀ ਗਾਇਬ ਹੈਗੀ ਹੈ।
ਨਹੀਂ, ਇਹ ਕੋਈ ਇਸ ਤਰੀਕੇ ਨਾਲ ਨਹੀਂ, ਇਹ ਸਾਰੇ ਪਰਿਵਾਰ ਦੇ ਮੈਂਬਰ ਹੀ ਖੜੇ ਨੇ ਜੀ ਜਿਹੜੇ ਲਗਾਤਾਰ ਕੰਮ ਕਰਦੇ ਰਹੇ ਨੇ। ਸੋ ਮਾੜੀਆਂ ਮੋਟੀਆਂ ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਨੇ ਉਹ ਹਰ ਇੱਕ ਜਗ੍ਹਾ ਤੇ ਚੱਲਦੀਆਂ ਰਹਿੰਦੀਆਂ ਨੇ। ਸੋ ਉਹਨਾਂ ਨੂੰ ਦਰਕਿਨਾਰ ਕਰਕੇ ਅਸੀਂ ਸਾਰਾ ਜ਼ੋਰ ਜਿਹੜਾ ਕਾਂਗਰਸ ਪਾਰਟੀ ਨੂੰ ਤਕੜਾ ਕਰਨ ਦੇ ਵਿੱਚ ਜਿਹੜਾ ਲਾਇਆ।
ਜਿਹੜਾ ਤੁਸੀਂ ਬੀਬੀ ਭੱਠਲ ਦੀ ਕੋਠੀ ਨਹੀਂ, ਤੁਸੀਂ ਖੁਦ ਨਹੀਂ ਪਹੁੰਚੇ, ਇਹਦਾ ਤੁਹਾਡੇ ਅੰਦਰ ਕੋਈ ਦਰਦ ਹੈ?
ਨਹੀਂ, ਮੈਂ ਇਧਰੋਂ ਜਿਹੜਾ ਦੂਸਰੀ ਸਾਈਡ ਤੋਂ ਆਇਆ ਸੀਗਾ, ਮੇਰਾ ਉੱਥੇ ਕੋਈ ਕੰਮ ਸੀ ਤਾਂ ਮੈਂ ਇੱਥੇ ਮੀਟਿੰਗ ਦੇ ਵਿੱਚ ਹੀ ਪਹੁੰਚਿਆ। ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਉਹ ਤਾਂ ਹਮੇਸ਼ਾ ਮੈਂ 2007 ਤੋਂ ਉਹਨਾਂ ਲਈ ਕੰਮ ਕਰਦਾ ਆਇਆ, ਉਹਨਾਂ ਨਾਲ ਸਾਡੀ ਕੋਈ ਇਹਦੇ ਵਿੱਚ ਪ੍ਰੋਬਲਮ ਵਾਲੀ ਗੱਲ ਨਹੀਂ ਹੈਗੀ।
ਗੱਲ ਕਰੀਏ ਵੱਡੇ ਲੀਡਰਾਂ ਦੀ ਗੱਲ ਕਰੀਏ ਤਾਂ ਵੱਡੇ ਲੀਡਰਾਂ ਦਾ ਨਾਮ ਨਹੀਂ ਲਿਆ, ਪਰ
ਵੱਡੇ ਲੀਡਰਾਂ ਦਾ ਤੁਸੀਂ ਨੇ ਮੇਰੀ ਵੀਡੀਓ ਸੁਣੀ ਹੋਣੀ ਆ, ਉਸ ਦਿਨ ਵੀ ਤੁਸੀਂ ਨੇ ਇਹ ਗੱਲ ਮੇਰੀ, ਮੈਂ ਉਹੀ ਜਿਹੜੀ ਉਸ ਦਿਨ ਵੀਡੀਓ ਬੋਲੀ ਸੀ, ਅੱਜ ਜਿਹੜਾ ਮੇਰਾ ਜ਼ਿਆਦਾ ਬੋਲਿਆ ਵੀ ਆ ਜਿਹੜਾ, ਮੈਂ ਉਸੇ ਚੀਜ਼ ਨੂੰ ਉਸੇ ਸੰਦਰਭ ਨੂੰ, ਹਰ ਇੱਕ ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ, ਜ਼ਰੂਰੀ ਨਹੀਂ ਹੈਗਾ ਵੀ ਮੈਂ ਇਹ ਕੋਈ ਗੱਲ ਉਹਨਾਂ ਪ੍ਰਤੀ ਕਰੀ ਆ। ਇਹ ਅਲੱਗ-ਅਲੱਗ ਜਿਹੜਾ ਜਿਵੇਂ ਸਮਝ ਲਓ ਸਮਝਣ ਦੀ ਗੱਲ ਹੁੰਦੀ ਆ। ਸੋ ਬਹੁਤ ਸਾਰੇ ਜਿਵੇਂ ਮੈਂ ਦੱਸਿਆ ਸੀਗਾ ਵੀ ਜਿਹੜੇ ਸਾਡੇ ਪੁਰਾਣੇ ਜਿਨ੍ਹਾਂ ਕਰਕੇ ਪਹਿਲਾਂ ਟਿਕਟਾਂ ਕੱਟਦੀਆਂ ਰਹੀਆਂ, ਅੱਜ ਉਹ ਸਾਡੀ ਪਾਰਟੀ ਦੇ ਵਿੱਚ ਮੌਜੂਦ ਨਹੀਂ ਹੈਗੇ। ਸੋ ਪਾਰਟੀ ਨੂੰ ਵਰਕਰ ਦੀ ਜਿਹੜੀ ਭਾਵਨਾ ਦੀ ਕਦਰ ਕਰਨੀ ਚਾਹੀਦੀ।
ਗੋਲਡੀ, ਇਹ ਜਿੱਤਣ ਤੋਂ ਬਾਅਦ ਉਹਨਾਂ ਦੇ ਆਪ ਵਾਲਿਆਂ ਦੇ ਵਿੱਚ ਬੈਠਣਗੇ Khaira ਸਾਹਿਬ ਜਾਂ ਵੱਖਰੇ ਬੈਠਣਗੇ?
ਨਹੀਂ, ਇਹ ਦੇਖੋ ਉੱਪਰ ਸਾਡਾ ਇੰਡੀਆ ਅਲਾਇੰਸ ਆ ਜੀ, ਇੱਥੇ ਪੰਜਾਬ ਦੇ ਵਿੱਚ ਬਿਲਕੁਲ ਟੋਟਲੀ ਜਿਹੜੀ ਹਮੇਸ਼ਾ ਸਾਡੀ ਲੜਾਈ ਇਹਨਾਂ ਨਾਲ ਰਹੀ ਆ, ਕਿਉਂਕਿ ਅਸੀਂ ਮੁੱਖ ਵਿਰੋਧੀ ਧਿਰ ਦੇ ਜਿਹੜਾ ਇੱਥੇ ਜ਼ਿੰਮੇਵਾਰੀ ਨਿਭਾ ਰਹੇ ਹਾਂ। ਸੋ Khaira ਸਾਹਿਬ ਦੇ ਖੁਦ ਵੀ ਇਹਨਾਂ ਨਾਲ ਕਾਫੀ ਜਿਹੜੀ ਪਿਛਲੇ ਸਮੇਂ ਤੋਂ ਲੜਾਈ ਚੱਲ ਰਹੀ ਆ। ਸੋ ਸਾਡਾ ਫਰਜ਼ ਆ, Khaira ਸਾਹਿਬ ਦਾ ਵੀ ਫਰਜ਼ ਆ ਕਿ ਉਹ ਆਪਦੇ ਪੰਜਾਬ ਦੇ, ਆਪਦੀ ਲੋਕ ਸਭਾ Sangrur ਦੇ ਜਿਹੜੇ ਮੁੱਦਿਆਂ ਦੇ ਉੱਤੇ ਗੱਲ ਕਰਨ ਤੇ ਜਿਹਦੇ ਨਾਲ ਵੀ ਕੋਈ ਪਾਰਟੀ ਉਹਨੂੰ ਤੰਗ ਪਰੇਸ਼ਾਨ ਕਰਦੀ ਆ ਉਹਦੇ ਹੱਕ ਦੇ ਵਿੱਚ ਆਵਾਜ਼ ਬੁਲੰਦ ਕਰਨ।
ਤੁਸੀਂ ਇੱਕ ਜ਼ਿਲ੍ਹਾ ਪ੍ਰਧਾਨ ਹੈਗੇ ਹੋ ਜ਼ਿਲ੍ਹਾ ਪ੍ਰਧਾਨ ਹੋ ਤੇ ਤੁਹਾਨੂੰ ਇਹ ਪਤਾ ਕਿ ਲਹਿਰੇ ਦੇ ਵਿੱਚ ਧੜੇਬੰਦੀ ਜਿਹੜੀ ਉੱਭਰ ਕੇ ਅੱਗੇ ਆਈ ਹੋਈ ਹੈ ਇਸ ਧੜੇਬੰਦੀ ਨੂੰ ਤੁਸੀਂ ਕਿਵੇਂ ਖਤਮ ਕਰੋਗੇ?
ਜੀ, ਜੀ, ਬਿਲਕੁਲ, ਇਹ ਮੈਂ ਥੋੜੇ ਦਿਨ ਤੱਕ ਅਸੀਂ, ਵੈਸੇ ਕੋਈ ਇਹੀ ਜਿਹੀ ਬਾਹਲੀ ਵੱਡੀ ਗੱਲ ਨਹੀਂ ਹੈਗੀ, ਕੋਈ ਜ਼ਿਆਦਾ ਵੱਡੀ ਸਮੱਸਿਆ ਨਹੀਂ ਹੈਗੀ। ਸੋ ਜਿੱਥੇ ਇੱਕ ਪਰਿਵਾਰ 'ਚ ਚਾਰ ਭਾਂਡੇ ਹੁੰਦੇ ਨੇ ਨਾ, ਖੜਕਦੇ ਰਹਿੰਦੇ ਨੇ ਮਾੜਾ ਮੋਟਾ, ਤੇ ਇਹਦੇ ਨਾਲ ਜੀ ਵੀ ਲੱਗਿਆ ਰਹਿੰਦਾ ਤੇ ਸਾਨੂੰ ਇੱਕ ਦੂਜੇ ਦਾ ਪਿਆਰ ਵੀ ਪਤਾ ਲੱਗਦਾ ਰਹਿੰਦਾ। ਸੋ ਇਹੀ ਜਿਹੀ ਕੋਈ ਗੱਲ ਨਹੀਂ, ਇਹਨੂੰ ਅਸੀਂ ਵਧੀਆ ਤਰੀਕੇ ਨਾਲ ਅਸੀਂ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੇ ਧਿਆਨ 'ਚ ਲਿਆ ਕੇ ਜੋ ਵੀ ਕੋਈ ਛੋਟੀ ਮੋਟੀ ਕੋਈ ਦਿੱਕਤ ਹੈਗੀ, ਕੋਈ ਜ਼ਿਆਦਾ ਵੱਡੀ ਪ੍ਰੋਬਲਮ ਨਹੀਂ ਹੈਗੀ, ਬਹੁਤ ਛੋਟੀਆਂ ਛੋਟੀਆਂ ਜਿਹੜੀਆਂ ਪ੍ਰੋਬਲਮਸ ਨੇ ਉਹਨਾਂ ਨੂੰ ਅਸੀਂ ਦੂਰ ਕਰਨ ਦੀ ਕੋਸ਼ਿਸ਼ ਕਰਾਂਗੇ।
ਤੁਸੀਂ ਐ ਨਹੀਂ ਮਹਿਸੂਸ ਕਰ ਰਹੇ ਵੀ ਧੜੇਬੰਦੀ ਦਾ ਤੁਸੀਂ ਵੀ ਹਿੱਸਾ ਬਣ ਗਏ ਇੱਕ?
ਨਹੀਂ, ਮੈਂ ਕਾਹਦਾ ਹਿੱਸਾ ਬਣਨਾ ਜੀ? ਅਸੀਂ ਤਾਂ ਦੇਖੋ, ਬਤੌਰ ਜ਼ਿਲ੍ਹਾ ਪ੍ਰਧਾਨ ਮੈਨੂੰ ਕਿਸੇ ਵੀ ਪਿੰਡ 'ਚ, ਕਿਸੇ ਵੀ ਸ਼ਹਿਰ 'ਚ ਮੇਰਾ ਕੋਈ ਵਰਕਰ ਆਵਾਜ਼ ਮਾਰੂਗਾ, ਜਿਹੜਾ ਮੇਰੀ ਜ਼ਿਲ੍ਹੇ ਕਾਂਗਰਸ ਕਮੇਟੀ ਦਾ ਮੈਂਬਰ ਆ, ਚਾਹੇ ਉਹ ਮੇਰੀ ਬਲਾਕ ਕਾਂਗਰਸ ਕਮੇਟੀ ਦਾ ਮੈਂਬਰ ਆ, ਮੈਨੂੰ ਉੱਥੇ ਜਾਣਾ ਮੇਰਾ ਫਰਜ਼ ਬਣਦਾ, ਕਿਉਂਕਿ ਇਹ ਬਹੁਤ ਜ਼ਿਆਦਾ ਜ਼ਰੂਰੀ ਆ। ਅੱਜ ਤਕਰੀਬਨ ਸਾਡੇ ਕਾਫੀ ਇੱਥੇ ਦੇ ਸੰਬੰਧਿਤ ਜਿਹੜੇ ਸਾਡੇ ਡੀਸੀਸੀ ਦੇ ਮੈਂਬਰ ਸਾਹਿਬਾਨ ਸੀ, ਉਹਨਾਂ ਨੇ ਮੈਨੂੰ ਬੇਨਤੀ ਕਰੀ ਸੀ ਤੇ ਮੈਂ ਉਹਨਾਂ ਦੇ ਇੱਥੇ ਦੇਖੋ, ਇੱਥੇ ਕੋਈ ਇਹ ਤਾਂ ਨਹੀਂ ਹੋ ਰਿਹਾ ਵੀ ਅਸੀਂ ਕਿਸੇ ਹੋਰ ਪਾਰਟੀ ਦੀ ਸਪੋਰਟ ਕਰ ਰਹੇ ਨੇ। ਜਿਹੜੇ ਨੌਜਵਾਨ ਨੇ ਇਹ ਕਰਤਾ ਉਸ ਸਾਡੀ ਪਾਰਟੀ ਦੀ ਸਪੋਰਟ ਰਹੇ ਨੇ।